ਲੈ ਮਾੜਾ ਮੋਟਾ ਝਾੜੂ ਲਾ ਜਾ, ਮੈਂ ਤੇ ਅੱਜ ਵੀ ਬੜੀ ਲੇਟ ਹੋ ਗਈ ਤੇ ਦੀਦੀ ਨੇ ਤੇ ਗੁੱਸੇ ਬੜੇ ਹੋਣਾ ਵਾ। ਕੀ ਕਰਾਂ, ਇੱਕ ਅੱਤ ਦੀ ਗਰਮੀ, ਇੱਕ ਗਰਮੀ ਨੇ ਜਾਨ ਖਾਧੀ, ਇੱਕ ਨਿਆਣੇ ਸਤਾ ਸਤਾ ਮੈਨੂੰ ਮਾਰਦੇ। ਮਾੜਾ ਮੋਟਾ ਜਿਹਾ ਕਰ ਜਾਨੀ ਆਪਦਾ ਤੇ ਆਣ ਕੇ ਵੀ ਕਰ ਲੂੰਗੀ। ਉਹਨੇ ਵੀ ਨਿਆਣੇ ਲੈ ਕੇ ਅੰਦਰ ਬਹਾਉਣੇ ਹੁੰਦੇ ਨਵਾ ਧਵਾ ਕੇ, ਫਿਰ ਦੀਦੀ ਕਾਹਲੀ ਬੜੀ ਪੈਂਦੀ ਆ। ਕੀ ਕਰਾਂ ਰੱਬਾ, ਕਿਤੇ ਗਰਮੀ ਨੇ ਵੀ ਜਾਨ ਹੀ ਖਾ ਲਈ। ਗਰਮੀ ਨਾ ਹੋਵੇ ਤੇ ਫਿਰ ਬੰਦਾ ਆਪਣਾ ਮੂੰਹ ਧਿਆਨ ਬੰਦਾ ਕੰਮ ਕਰਦਾ ਰਹਿੰਦਾ। ਓਏ ਰੱਬਾ, ਗਰਮੀ ਨੇ ਵੀ ਜਾਨ ਹੀ ਖਾ ਲਈ। ਹੁਣ ਤੇਰਾ ਨਾ ਕਿਤੇ ਪੱਖਾ ਹੀ ਹੈਗਾ, ਕਿਤੇ ਛੱਤ ਨੂੰ ਨਹੀਂ ਅਜੇ ਤੱਕ ਲੱਗਾ। ਦੀਦੀ ਨੂੰ ਆਨੀ ਆ ਪੈਸੇ ਦੇ, ਜੇ ਦੀਦੀ ਤੋਂ ਜ਼ਿਆਦੇ ਪੈਸੇ ਮੰਗੇ। ਕਿਤੇ ਛੱਤ ਨੂੰ ਪੱਖਾ ਵੀ ਨਹੀਂ ਹੈਗਾ। ਜੇ ਮੈਂ ਦੀਦੀ ਤੋਂ ਪੈਸੇ ਮੰਗੇ ਤੇ ਕਿੰਨੇ ਕੁ ਦੇ ਦੂ, ਹਜ਼ਾਰ ਦੋ ਹਜ਼ਾਰ ਰੁਪਈਆ ਦੇ ਦੂਗੀ। ਉਹਦੇ ਚ ਨਿਆਣਿਆਂ ਨੂੰ ਚੱਪਲਾਂ ਵੀ ਲਿਆ ਕੇ ਦੇਣੀਆਂ, ਸੌਦਾ ਵੀ ਲਿਆਉਣਾ ਹੈ ਘਰ ਦਾ, ਲੀੜਾ ਕੱਪੜਾ ਵੀ ਨਹੀਂ ਨਿਆਣਿਆਂ ਦਾ ਹੈਗਾ, ਫੀਸ ਵੀ ਤਾਰਨੀ ਬਾਹਰੋਂ। ਉਹ ਤੇ ਉਹ ਵਿਚਾਰਾ ਜਿਹੜਾ ਲਿਆਉਂਦਾ ਉਹ ਦਵਾਈਆਂ ਬੂਟੀਆਂ ਕੋਈ ਇੱਧਰ ਲਾ ਲਾ ਉੱਧਰ ਲਾ ਲਾ ਇੱਦਾਂ ਲੱਗ ਜਾਂਦੇ ਆ। ਤੇ ਜੇ ਮੈਂ ਦੀਦੀ ਨੂੰ ਆਖਿਆ ਪੈਸੇ ਤਾਂ ਉਹਨੇ ਆਖਣਾ, ਮੈਂ ਤੇ ਪਹਿਲੀ ਗੱਲ ਤਾਂ ਉਹਨੇ ਦੋ ਹਜ਼ਾਰ ਦੇਣਾ ਨਹੀਂ, ਤੇ ਜੇ ਜ਼ਿਆਦੇ ਮੰਗੇ ਜ਼ਿਆਦੇ ਵੀ ਨਹੀਂ ਦੇਣੇ। ਵੀ ਚੱਲ ਦੀਦੀ ਨੂੰ ਆਖੂੰਗੀ ਓਦਾਂ, ਦੀਦੀ ਮੈਂ ਤੁਹਾਡਾ ਕੰਮ ਕਰਦੀ ਆ, ਕੋਈ ਕੋਈ ਪੁਰਾਣਾ ਪੱਖਾ ਪੁੱਖਾ ਹੀ ਹੋਵੇ ਚੱਲਦਾ ਛੱਤ ਦਾ ਤੇ ਦੇ ਦੇ ਹਾਂ, ਛੱਤ ਨੂੰ ਪੱਖਾ ਤੇ ਲਾ ਲਵਾਂ। ਗਰਮੀ ਨੇ ਤੇ ਬਹੁਤੀ ਜਾਨ ਨਿਕਲੀ। ਓਦਾਂ ਹੈਗੀ ਤੇ ਚੰਗੀ ਮੂੰਹ ਦੀ ਬੜਬੋਲੀ ਆ, ਖਰੇ ਤਰਸ ਕਰ ਹੀ ਲਊਗੀ। ਇੰਨਾ ਚਿਰ ਹੋ ਗਿਆ ਅਕਸਰ ਉਹਦੇ ਘਰ ਕੰਮ ਕਰਦੀ ਨੂੰ, ਕਿਤੇ ਕਿਹੜਾ ਥੋੜਾ ਚਿਰ ਹੋਇਆ। ਚੱਲ ਮਣਾ ਆਪਦਾ ਆਣ ਕੇ ਕਰ ਲਈ, ਲਿਆ ਮੰਜੀ ਖੜੀ ਕਰ ਜਾਂ, ਇੱਥੇ ਬਿੱਲੀਆਂ ਬੁੱਲੀਆਂ ਹੀ ਨਾ ਉੱਤੇ ਭੁੜਕਦੀਆਂ ਫਿਰਨ। ਮੰਜਾ ਤੇ ਉਹ ਔਂਤਰਾ ਟੁੱਟਾ ਵਾ ਸਾਰਾ, ਮੰਜਿਆਂ ਦੀ ਜੋੜੀ ਲਿਆਉਣ ਵਾਲੀ। ਕੀ ਕੀ ਬੰਦਾ ਕਰੇ, ਜਿਹੜਾ ਬਾਹਰ ਕੰਮ ਕਰਦੀ ਉਹ ਨੀ ਪੂਰਾ ਫੜਦਾ ਗਾ। ਚੱਲ ਹੁਣ ਮੈਂ ਚੱਲੀ ਕੰਮ ਕਰਦੀ ਜਾ ਕੇ, ਦੀਦੀ ਨੂੰ ਆਖੂੰਗੀ ਤੂੰ ਹੀ ਗੜਵੀ ਦੇ ਦੇ ਅੱਜ ਮੈਨੂੰ। ਮੇਰੇ ਤੇ ਭਾਂਡੇ ਵੀ ਮਾਂਜਣ ਵਾਲੇ ਮਾਂਜੇ ਨਹੀਂ ਗਏ, ਸਾਬਣ ਸੂਬਣ ਨਹੀਂ ਹੈਗਾ ਗਾ। ਦੀਦੀ ਤੋਂ ਹੀ ਲੈ ਲੂੰਗੀ ਗੜਵੀ। ਕਿੰਨੀ ਅੱਜ ਤੇ ਭਾਵੇਂ ਰੌਲਾ ਪਾਵੇ ਭੈਣ, ਆਖੇ ਤੂੰ ਇੰਨੀ ਲੇਟ ਆਈ, ਰੌਲਾ ਪਾਉਣਾ ਉਹਨੇ। ਗਰਮੀ ਬੜੀ ਆ, ਘਰ ਦਾ ਵੀ ਕਰਨਾ ਹੁੰਦਾ ਸਾਰਾ।
ਇੰਨੀ ਗਰਮੀ ਤੇ ਬੁਰੇ ਹਾਲ ਹੋਣ ਡਏ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਤੇ ਕਰਮੋ ਅੱਜ ਬੜਾ ਲੇਟ ਆਈ ਵਾ।
ਦੀਦੀ ਤੁਹਾਨੂੰ ਪਤਾ ਗਰਮੀ ਬੜੀ ਜੇ, ਇੰਨੀ ਗਰਮੀ 'ਚ ਤੇ ਮਸਾਂ ਘਰ ਦਾ ਵੀ ਕਰਨਾ ਹੁੰਦਾ, ਨਿਆਣੇ ਨਿੱਕੇ ਨਿੱਕੇ।
ਵੇ ਕਰਮੋ, ਸਾਰਾ ਕੰਮ ਆ, ਤੈਨੂੰ ਮੈਂ ਆਖਿਆ ਵੀ ਦੂਜੀ ਮੇਰੇ ਨਾਲ ਦੀ ਵਾਂਢੇ ਗਈ ਆ। ਸਾਰਾ ਕੰਮ ਤੈਨੂੰ ਆਪੇ ਕਰਨਾ ਪੈਣਾ ਵਾ। ਤੇ ਇੰਨਾ ਲੇਟ ਥੋੜੀ, ਮੈਂ ਜਿਉਂ ਡੀਕ ਡੀਕ ਕੇ ਆ ਮਾੜਾ ਮੋਟਾ ਜਿਹਾ ਖਲਾਰਾ ਉੱਤੋਂ ਚੁੱਕਿਆ, ਉੱਤੋਂ ਨੇਰੀ ਆਈ ਆ। ਤੇ ਤੂੰ ਟਾਈਮ ਨਾਲ ਥੋੜਾ ਜਿਹਾ ਆਇਆ ਕਰ।
ਹਾਂਜੀ ਦੀਦੀ, ਚੱਲ ਮੈਂ ਮੰਨਦੀ ਆ, ਪਰ ਤੁਸੀਂ ਮੇਰੀ ਵੀ ਮਜਬੂਰੀ ਸਮਝੋ, ਨਿੱਕੇ ਨਿੱਕੇ ਨਿਆਣੇ ਆ, ਉਹਨਾਂ ਸਕੂਲ ਘਲਾ, ਨਵਾ ਧਵਾ, ਘਰੇ ਰੋਟੀ ਪਕਾ, ਫਿਰ ਉਹਨਾਂ ਬਾਹਰ ਜਾਣਾ ਹੁੰਦਾ ਕੰਮ।
ਫਿਰ ਹਾਂ ਨੀ ਨਾ ਕਰਨੀ, ਉਦੋਂ ਮੈਂ ਨਾਲ ਕਿਸੇ ਹੋਰ ਨੂੰ ਆ ਲੈਂਦੀ, ਲੀੜਾ ਕੱਪੜਾ ਵੀ ਧੋਣ ਵਾਲਾ, ਸਾਰਾ ਕੰਮ ਕਰਨ ਵਾਲਾ। ਹੁਣ ਭੱਜੂ ਭੱਜੂ ਨਾ ਕਰੀ, ਸਾਰਾ ਚੱਜ ਨਾਲ ਕੰਮ।
ਨਹੀਂ, ਮੈਂ ਕੰਮ ਤੁਹਾਡਾ ਕਰਕੇ ਹੀ ਜਾਊਂਗੀ, ਭਾਵੇਂ ਜਿੰਨਾ ਚਿਰ ਮਰਜ਼ੀ ਲੱਗ ਜੇ, ਕੰਮ ਮੈਂ ਕਰਕੇ ਹੀ ਜਾਊਂਗੀ ਤੁਹਾਡਾ।
ਚੱਲ ਫਿਰ ਚੱਜ ਨਾਲ ਸਾਰਾ ਕੰਮ ਧਿਆਨ ਨਾਲ ਕਰੀ ਵਧੀਆ।
ਠੀਕ ਆ।
ਮੈਂ ਵੇਖਾਂ ਨਿਆਣੇ ਕੀ ਨੇ। ਆ ਨਿਆਣੇ ਜੇ ਤੇਰੇ ਨਾਲ ਆਏ ਆ?
ਹਾਂਜੀ।
ਇਹ ਕਿਹਦੇ ਆ ਨਿਆਣੇ ਵੀ ਤੇ?
ਇੱਕ ਤੇ ਮੇਰਾ ਹੋਣਾ ਮੁੰਡਾ।
ਅੱਛਾ, ਉਹ ਪਰ ਪਰੇ ਤੇਰਾ ਫਿਰ ਗਿਆ, ਪਤਾ ਨੀ ਕਿਹਦਾ ਹੀ ਵੰਡ।
ਇਹ ਨਾਲ ਮੇਰੇ ਉਹਦੇ ਦਰਾਣੀ ਦਾ ਆ ਗਿਆ ਵਾ, ਕਹਿੰਦਾ ਮੈਂ ਵੀ ਜਾਣਾ ਮੰਮਾ ਤੇਰੇ ਨਾਲ।
ਵੇ ਪਾਸੇ ਹੋ ਕੇ ਖੇਡੋ ਫਿਰ, ਚੀਜ਼ ਚਾਜ ਨਾ ਕੋਈ ਭੰਨ ਦਿਓ।
ਦੀਦੀ ਮੰਜਾ ਚੁੱਕ ਲਈਏ ਫਿਰ ਚੱਜ ਨਾਲ ਲੱਗ ਜੂ ਝਾੜੂ।
ਬਾਹਰ ਜਾ ਕੇ ਖੇਡੋ ਫਿਰ, ਕੋਈ ਚੀਜ਼ ਨਾ ਭੰਨ ਭੁੰਨ ਦੇਣ ਨਿਆਣੇ ਨਾ ਇੰਨੇ ਨਾਲ।
ਦੀਦੀ ਅੱਜ ਹੀ ਆਏ ਹੋ ਛੁੱਟੀ ਕਰਕੇ ਨਿਆਣੇ ਨੇ, ਓਦਾਂ ਕਿੱਥੇ ਆਉਂਦੇ ਰੋਜ਼ ਮੈਂ ਕਹਿੰਦੀ।
ਚੱਲ ਤੂੰ ਲਾ, ਮੈਂ ਉਹ ਕੁੜੀ ਵੇਖ ਆਵਾਂ, ਉਹ ਬਾਹਰ ਚਲੇ ਗਈ, ਤੂੰ ਲਾ।
ਠੀਕ ਆ। ਕਿਸੇ ਦੇ ਕੰਮ ਥੱਲੇ ਕਰਨਾ ਵੀ ਬੜਾ ਔਖਾ ਵਾ, ਨਾਲੇ ਤੇ ਕਰੀਦਾ ਨਾਲੇ ਗੱਲਾਂ ਕਰਾਈ ਦੀਆਂ। ਮਹਾਰਾਜ ਨੇ ਘਰ ਹੀ ਸਭ ਕੁਝ ਦਿੱਤਾ ਹੋਵੇ ਤੇ ਕਿਸੇ ਤੋਂ ਗੱਲ ਕਰਾਉਣ ਦੀ ਤੇ ਨਹੀਂ ਲੋੜ ਹੈਗੀ। ਓਹੋ, ਬਹੁਤ ਗਰਮੀ।
ਚਲੋ ਅੰਦਰ। ਨਿਆਣੇ ਨਾ ਕੱਲ ਤੋਂ ਇੰਨੇ ਲਿਆਇਆ ਕਰ। ਉਹ ਮੇਰੀ ਕੁੜੀ ਵੀ ਬਾਹਰ ਨਾਲ ਜਿੱਦ ਕੇ ਜਾਂਦੀ, ਉਹ ਮਿੱਟੀ 'ਚ ਖੇਡਣ ਦੇ ਆ।
ਤੁਸੀਂ ਦੀਦੀ ਇਹਨੂੰ ਫੜ ਲਓ, ਉਹਨਾਂ ਆਪੇ ਬਾਹਰ ਖੇਡਦੇ ਫਿਰਨਾ ਵਾ। ਉਹ ਤੇ ਤੁਸੀਂ ਬਾਹਰ ਖੇਡੋ ਬਾਹਰ।
ਆ ਵੀ ਉਹ ਤੇ ਨੱਚਦੇ ਟੱਪਦੇ ਫਿਰਦੇ, ਕੋਈ ਗਮਲਾ ਗੁਮਲਾ ਵੀ ਤੋੜਨਗੇ ਭੰਨਣਗੇ। ਉਹ ਨਾਲ ਮੇਰੀ ਕੁੜੀ ਵੀ ਆ, ਉਹ ਉਹਨਾਂ ਦੇ ਗੁਆਂਢੀਆਂ ਦੇ ਗੋਬਰ ਗੈਸ ਤੇ ਚਲੇਗੀ।
ਦੀਦੀ ਮੈਂ ਨਾਲ ਤੁਹਾਨੂੰ ਇੱਕ ਗੱਲ ਕਹਿਣੀ, ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਜੇ।
ਹਜੇ ਤੇ ਤੂੰ ਪਿਛਲੇ ਮਹੀਨੇ ਤੇ ਲੈ ਗਈ ਆ ਸਾਰੇ ਪੈਸੇ, ਕ- ਪਰਸੋਂ ਚੌਥੀ ਖੜੇ ਆ।
ਦੀਦੀ ਪੈਸੇ ਤੇ ਲੈ ਕੇ ਗਈ, ਨਿਆਣਿਆਂ ਦੀ ਫੀਸ ਤਾਰਨੀ ਆ ਤੇ ਉਹ ਉਹਨੇ ਦੇ ਇਹਦੇ ਪਾਪਾ ਨੂੰ ਵੀ ਨਹੀਂ ਮਿਲੇ ਪੈਸੇ ਅਜੇ ਤੇ ਫੀਸ ਤਾਰਨੀ ਨਿਆਣੇ। ਮੈਡਮ ਰੋਜ਼ ਸੱਦਦੀ ਆ ਵੀ ਫੀਸ ਤਾਰ ਕੇ ਜਾਓ, ਫੀਸ ਖੜੀ। ਕੋਈ ਨਹੀਂ, ਮੈਂ ਤੁਹਾਡਾ ਕੰਮ ਕਰਨ ਨਹੀਂ ਦਈ, ਕਰ ਦੂੰਗੀ ਸਾਰਾ, ਜੇ ਮੈਂ ਪੈਸੇ ਲਾ ਕੇ ਫੇਰ ਹੀ ਕਿਸੇ ਬੰਨੇ ਜਾਊਂਗੀ।
ਤੂੰ ਵਿੱਚੋਂ ਬਾਅਦ ਚ ਕਿਸੇ ਹੋਰ ਦਾ ਪੈ ਜੇ ਕੰਮ ਤੇ ਤੂੰ ਉਹਨਾਂ ਦਾ ਉਹਦਾ ਫੜ ਲੈਣੀ ਜਿਹਨੇ ਜ਼ਿਆਦੇ ਪੈਸੇ ਦਿੱਤੇ, ਤੇ ਬਾਅਦ 'ਚ ਤੂੰ ਏਦਾਂ ਨਾ ਨਾ ਕਰੀ।
ਨਹੀਂ ਦੀਦੀ, ਇੰਨਾ ਚਿਰ ਹੋ ਗਿਆ, ਚਾਰ ਪੰਜ ਸਾਲ ਹੋ ਗਏ ਮੈਨੂੰ ਤੁਹਾਡੇ ਘਰੇ ਕੰਮ ਕਰਦੀ ਨੂੰ, ਦੱਸ ਉਦੋਂ ਦੀ ਮੈਂ ਕਿੰਨਾ ਕੁ ਚਲ ਗਈ ਆ। ਹੁਣ ਜੇ ਮੈਨੂੰ ਲੋੜ ਆ ਤੇ
ਨਹੀਂ, ਵਿੱਚੋਂ ਜੇ ਤੂੰ ਖਰਾਬ ਕਰਨ ਲੱਗ ਪੈਣੀ, ਕਦੀ ਵਾਂਢੇ ਚੱਲ ਜਾਂਦੀ, ਛੁੱਟੀਆਂ ਛੱਟੀਆਂ ਦਾ ਨਹੀਂ ਸੂਤ ਆਉਣਾ ਮੇਰਾ।
ਪਰ ਮੈਂ ਤੁਹਾਡਾ ਕੰਮ ਦੀਦੀ ਕਰਕੇ ਜਾਨੀ ਆ, ਹੁਣ ਵੇਲਾ ਕੁਵੇਲਾ ਤੇ ਹੋ ਹੀ ਜਾਂਦਾ ਵਾ। ਮੈਨੂੰ ਦੇ ਦੋ ਕੁ ਹਜ਼ਾਰ ਰੁਪਈਆ ਦੇ ਦਿਓ ਮੈਨੂੰ, ਸੌਦਾ ਵੀ ਮੁੱਕਾ, ਸੌਦਾ ਲਿਆਉਣਾ ਮੈਂ।
ਕਿੰਨੇ ਕੁ ਚਾਹੀਦੇ ਆ? ਹਜ਼ਾਰ ਨਾ ਨਾ ਸਰੂਗਾ।
ਨਹੀਂ, ਹਜ਼ਾਰ ਰੁਪਈਆ ਤੇ ਦੀਦੀ ਫਿਰ ਫੀਸ ਹੀ ਚੱਲ ਜਾਣੀ, ਕੋਈ ਹਜ਼ਾਰ ਦਾ ਸੌਦਾ ਲਿਆਉਂਗੀ। ਨਿਆਣਿਆਂ ਦੇ ਚੱਪਲਾਂ ਚੁੱਪਲਾਂ ਹੀ ਟੁੱਟੀਆਂ ਵਾ, ਇਹ ਲਿਆਉਣ ਵਾਲੀਆਂ ਜੇ। ਰੋਜ਼ ਕਹਿੰਦੇ ਰਹਿੰਦੇ ਚੱਪਲਾਂ ਲਿਆ ਕੇ ਦੇ ਮੰਮਾ।
ਚੱਲ ਫਿਰ ਵੇਹਨੀ ਆ, ਕਰਦੀ ਕੁਛ।
ਲਿਆ ਦਿਓ ਫਿਰ ਮੈਨੂੰ।
ਤੇ ਕੰਮ ਹੋ ਵੀ ਗਿਆ ਵਾ, ਲੀੜਾ ਕੱਪੜੇ ਤੇ ਸਾਰੇ ਧੋ ਕੇ ਪਾ ਇੱਥੇ ਸੁੱਕਣੇ ਆ, ਉਹ ਕੁੜੀ ਦੀ ਵਰਦੀ ਪਈ।
ਮੈਂ ਧੋ ਦਿੰਨੀ, ਮੈਂ ਪੈਸੇ ਪੁੱਛ ਲਵਾਂ, ਦੀਦੀ ਦੇ ਦੇਣਗੇ।
ਤੇ ਪੈਸੇ ਤੂੰ ਜਾਣ ਲੱਗੀ ਫੜੇਂਗੀ ਕਿ ਤੂੰ ਹੁਣੇ ਫੜ ਲੈਣੇ ਆ?
ਨਹੀਂ, ਮੈਂ ਕਿਹਾ ਦੱਸ ਦਵਾਂ, ਦੇ ਦੋਗੇ ਕਿ ਨਹੀਂ?
ਮੈਂ ਕਿਹਾ ਦੇ ਦੂੰਗੀ ਪੈਸੇ ਤੈਨੂੰ, ਵੇਖ ਕੇ ਵੇਹਨੀ ਆ ਕਿੰਨੇ ਕੁ ਨਿਕਲਦੇ ਆ, ਦੋ ਹੀ ਨਿਕਲਦਾ ਵਾ ਕਿ
ਕਿੱਦਾਂ ਕਰਦੀ ਆਪਦਾ ਘਰ ਦਾ ਵੀ ਕਰੀਦਾ ਤੇ ਨਿਆਣਿਆਂ ਦਾ ਵੀ ਨਾਲ ਕੰਮ ਹੁੰਦਾ ਵਾ।
ਆ ਮਾਰ ਦੇਵਾਂ। ਚੱਲ ਆ ਜਾਓ।
ਦੀਦੀ ਇਹ ਮਸ਼ੀਨ ਨਹੀਂ ਚੱਲਣ ਡਈ, ਮੈਂ ਏਦਾਂ ਹੀ ਪਾ ਦਾਂ ਸੁੱਕਣੇ?
ਕੀ ਹੋ ਗਿਆ ਮਸ਼ੀਨ ਨੂੰ, ਕੀ ਗੋਲੀ ਵੱਜ ਗਈ ਆ?
ਪਤਾ ਨਹੀਂ, ਸੁਕਾਉਣ ਨਹੀਂ ਡਈ, ਜੇ ਏਦਾਂ ਹੀ ਪਾ ਦਾਂ।
ਚੱਲ ਪਾ ਦੇ, ਏਦਾਂ ਹੀ ਪਾ ਦੇ।
ਦੀਦੀ ਨਿਆਣਿਆਂ ਨਿਊਣਿਆਂ ਦੇ ਕੱਪੜੇ ਹੋਏ ਤਾਂ ਦੇ ਦਿਓ, ਨਿੱਕੇ ਨਿੱਕੇ ਹੋਏ ਨਿਆਣਿਆਂ ਦੇ।
ਵੇਖਾਂਗੀ ਮੈਂ ਓਦਾਂ, ਨਿਆਣੇ ਦੇ ਕੱਪੜੇ ਤਾਂ ਮੈਂ ਦਿੰਦੀ ਨਹੀਂ ਹੁੰਦੀ ਕਿਸੇ ਨੂੰ।
ਵੇਖ ਲਿਓ ਜੇ ਹੈਗੇ ਤੇ ਦੇ ਦਿਆ ਜੇ ਦੋ ਕੁ, ਚੱਲ ਘਰੇ ਪਾ ਪੂ ਲਿਆ ਕਰਨਗੇ ਨਿਆਣੇ।
ਹੁਣ ਤੇ ਜੰਮਣ ਲੱਗੇ ਨੇ ਮੇਰੇ ਚਾਰ ਪੰਜ ਨਿਆਣੇ ਜੰਮ ਧਰੇ ਆ। ਹੁਣ ਤਾਂ ਤੁਹਾਨੂੰ ਪਤਾ ਹੈ ਵੀ ਗਰੀਬੀ ਦਾ ਵਾ, ਤਾਂ ਤੁਸੀਂ ਬੱਚਾ ਇੱਕ ਅੱਧੇ ਰੱਖੋ। ਇਹ ਬਿੱਡਾਂ ਤੇ ਕੱਪੜਾ ਮਾਰਿਆ ਕਿ ਨਹੀਂ ਅਜੇ?
ਨਹੀਂ ਦੀਦੀ, ਮਾਰਨ ਲੱਗੀ, ਤੁਸੀਂ ਕੱਪੜੇ ਕਹਿ ਦਿੱਤੇ ਵਰਦੀ ਤੇ ਮੈਨੂੰ ਕੱਪੜਾ ਦੇ ਦਿਓ ਕਿਹੜਾ ਮਾਰਨਾ, ਕੱਲ੍ਹ ਵਾਲਾ ਮੈਨੂੰ ਲੱਭਣ ਨਹੀਂ ਦਿਆ ਜਿਹੜਾ ਮੈਂ ਮਾਰਿਆ।
ਉਹ ਲੱਭੇ ਕਦੇ ਨਹੀਂ ਦੂਜਾ। ਤੇ ਮੇਰੇ ਸਿਰ ਨੂੰ ਤੇਲ ਵੀ ਲਾ ਜਾਂਦੀ, ਮੇਰਾ ਸਿਰ ਕਿੰਨੇ ਦਿਨ ਉਦਣ ਵੀ ਆਖਿਆ।
ਦੀਦੀ ਤੇਲ ਲਾ ਦੂੰਗੀ, ਅੱਜ ਸਵੇਰੇ ਲਾ ਦੂੰਗੀ, ਅੱਜ ਨਹੀਂ ਜੇ ਟਾਈਮ ਹੈਗਾ, ਅੱਜ ਤੇ ਮੈਂ ਅੱਗੇ ਬੜੀ ਲੇਟ ਆਈ, ਕੰਮ ਗਰਮੀ ਬੜੀ ਜੇ।
ਤੇ ਮੇਰਾ ਸਿਰ ਦੁਖਦਾ, ਮੈਂ ਤੈਨੂੰ ਉਦਣ ਵੀ ਆਖਿਆ ਮੇਰੇ ਸਿਰ ਨੂੰ ਤੇਲ ਲਾ ਦੇ, ਮੈਂ ਸਿਰ ਨਹਾਤੀ, ਤੂੰ ਉਦਣ ਵੀ ਨੀ ਲਾ ਕੇ ਗਈ। ਹੂੰ ਉਦਣ ਮੈਨੂੰ ਛੇਤੀ ਮੈਨੂੰ ਛੇਤੀ, ਉਹ ਉਹ ਦਿਨ ਕਿਹੜਾ ਜਿੱਦਣ ਤੈਨੂੰ ਨਾ ਛੇਤੀ ਹੋਵੇ।
ਕੋਈ ਨੀ ਦੀਦੀ, ਕੋਈ
ਭੱਜੂ ਆਉਣਾ ਤੂੰ ਬਾਰਾਂ ਵਜੇ, ਬਸ ਇੱਕ ਘੰਟੇ 'ਚ ਕੰਮ ਨਿਬੇੜ ਕੇ ਤੇਰਾ ਭੱਜ ਜਾਵਾਂ ਘਰੇ।
ਕੰਮ ਦੀਦੀ ਮਾੜਾ ਹੋਇਆ ਹੁੰਦਾ, ਕਿੱਡਾ ਸੋਹਣਾ ਤੇ ਤੁਹਾਡਾ ਕੰਮ ਕਰਦੀ, ਦੱਸ ਏਦੋਂ ਵਧੀਆ ਕੌਣ ਕਰ ਦੂ ਤੁਹਾਡਾ ਕੰਮ? ਇਹ ਵਹਿਮ ਹੀ ਆ ਦੀਦੀ ਇਹ।
ਉਹ ਚੱਲ ਠੀਕ ਆ, ਪਰ ਤੇਲ ਤੇ ਤੂੰ ਮੇਰੇ ਸਿਰ ਨੂੰ ਲਾ ਜਾਂਦੀ।
ਕੋਈ ਨੀ ਸਵੇਰੇ ਲਾ ਦੂੰ, ਇਹ ਵਹਿਮ ਹੀ ਆ ਵੀ ਮੈਂ ਕਿਸੇ ਹੋਰ ਨੂੰ ਲਾ ਲਈ, ਕੋਈ ਕਿਸੇ ਨੇ ਨਹੀਂ ਆਉਣਾ ਜੇ ਇੱਥੇ।
ਨਹੀਂ ਉਹ ਤੇ ਪੈਸੇ ਦੇਣੇ ਕੰਮ ਤੇ ਕੰਮ ਨੂੰ ਨਾ ਕਰਮੋ ਗੱਲ ਕਰ, ਕੰਮ ਨੂੰ ਤੇ ਬਥੇਰੀਆਂ ਜੇ ਕੰਮ ਕਰਾਉਂਦੀ, ਕੰਮ ਨੂੰ ਤਾਂ ਕ- ਪੈਸੇ ਅਗਲੀਆਂ ਨੇ ਲੈਣੇ ਆ। ਹੁਣ ਤੈਨੂੰ ਵੀ ਪੈਸੇ ਹੀ ਦੇ ਕੇ ਕੰਮ ਕਰਾਉਣ ਨਹੀਂ।
ਕੋਈ ਨੀ ਦੀਦੀ, ਜੇ ਹਾਂ ਮੈਨੂੰ ਪੈਸੇ ਦੇ ਦਿਓ, ਮੈਂ ਲਾ ਕੇ, ਜੇ ਤੁਹਾਡਾ ਸੂਤਰ ਬਣੂਗਾ ਤੇ ਤੁਸੀਂ ਹੋਰ ਲਾ ਲਿਓ, ਕੋਈ ਨੀ, ਮੈਂ ਨਹੀਂ ਆਂਦੀ ਵੀ ਮੈਂ ਹੀ ਇਕੱਲੀ
ਇਹ ਨਾ ਭਲਾ ਪੈਸੇ ਮੇਰੇ ਲਾ ਦੇਵੀਂ, ਪੈਸੇ ਬਾਅਦ ਚ ਪੈਣਾ ਮੈਨੂੰ, ਬੰਦਾ ਮੇਰਾ ਗੁੱਸੇ ਹੋਊਗਾ।
ਪੈਸੇ ਲਾ ਕੇ ਜਾਊਂ, ਪੈਸੇ ਲਾ ਕੇ ਜਾਊਂਗੀ। ਇੰਨਾ ਕੰਮ ਕਰੀਦਾ ਫਿਰ ਵੀ ਟੁੱਟ ਟੁੱਟ ਪੈਂਦੀ ਹੈ। ਜੇ ਹੁਣ ਇਹਦੇ ਤੱਕ ਲੋੜ ਨਾ ਨਾ ਹੋਵੇ ਤੇ ਮੈਂ ਕਦੀ ਵੀ ਇਹਦਾ ਕੰਮ ਕਰਨ ਨਾ ਆਵਾਂ, ਜਿੱਦਾਂ ਦੇ ਕੰਮ ਕਰਦੇ। ਆਪ ਤੇ ਮਾਸਾ ਨਹੀਂ ਹੱਥ ਲਾਉਂਦੀ ਵੀ ਚੱਲ ਗਰਮੀ ਹੈ ਤੇ ਕੋਈ ਕਿਸੇ ਗਰੀਬ ਦੇ ਨਾਲ ਹੱਥ ਹੀ ਵਟਾ ਦੇਣਾ, ਕੋਈ ਕੰਮ ਹੀ ਕਰ ਦੇਣਾ, ਪਰ ਨਾ ਆਰਡਰ ਮਾਰਨ ਨੂੰ ਵੀਹਾਂ ਵਰਗੀ। ਬਸ ਮੈਂ ਆਪਣੇ ਘਰ ਦਾ ਨਹੀਂ ਵੇਖਣਾ ਹੁੰਦਾ, ਆਪਦੇ ਕਿੱਦਾਂ ਨਿਆਣਿਆਂ ਨੂੰ ਸਾਂਭ ਸਾਂਭ ਰੱਖਦੀ ਹਾਂ। ਇੱਦਾਂ ਹੀ ਸਾਰਿਆਂ ਦੇ ਨਿਆਣੇ ਹੁੰਦੇ, ਸਾਡਾ ਫਰਕ ਇੰਨਾ, ਸਾਡੇ ਗਰੀਬ ਦੇ, ਇਹਨਾਂ ਦੇ ਅਮੀਰਾਂ ਦੇ। ਜੇ ਕਹੋ ਤੇ ਫਿਰ ਆਖ ਦਿੰਦੀਆਂ ਸਾਡੇ ਵੱਲ ਅੱਗੋਂ ਕੰਮ ਵਾਲੀਆਂ ਬੋਲਦੀਆਂ। ਅੱਗੇ ਕੱਪੜੇ ਧੋ ਲੈਂਦੀ ਹੁੰਦੀ, ਹੁਣ ਕੱਪੜੇ ਵੀ ਨਹੀਂ ਧੋਂਦੀ, ਪੈਸਾ ਵੀ ਸਾਰਾ ਹਜ਼ਾਰ ਰੁਪਈਆ ਦਿੰਦੀ।
ਹੈ ਨੀ ਕਰਮੋ, ਕੀ ਕਰੀ ਜਾਨੀ ਤੇ ਰਸੋਈ ਦਾ ਵੀ ਕਰਦੇ ਕੋ ਭਾਂਡੇ ਭੁੰਡੇ।
ਹਾਂਜੀ ਦੀਦੀ ਕਰਦੀ ਆ। ਹਜ਼ਾਰ ਰੁਪਈਆ ਦਿੰਦੀ, ਹਜ਼ਾਰ ਰੁਪਈਏ 'ਚ ਕਹਿੰਦੀ ਮੇਰਾ ਸਾਰਾ ਕੰਮ ਹੋ ਜੇ। ਇੱਥੇ ਲਿਆ ਹਾਂ ਕਿਹੜੀ ਹਜ਼ਾਰ ਰੁਪਈਏ 'ਚ ਕੰਮ ਕਰਨ ਆਉਂਦੀ ਸਾਰਿਆਂ 'ਚ। ਗੱਲਾਂ ਵਾਲੀ ਬਥੇਰੀ। ਦੀਦੀ ਇਹ ਟਾਕੀ ਮਾਰਤੀ ਮੈਂ ਇੱਥੇ ਰੱਖ ਦਿੱਤੀ ਜੀ। ਦੀਦੀ ਇਹ 'ਚ ਪਾਣੀ ਤੇ ਵਾਹਵਾ ਰੈਫਰ 'ਚ ਰਹਿਣ ਦਾ
ਸੜ ਜੂ ਸਾਰੀ ਦਿਹਾੜੀ ਦਾ।
ਪਾ ਦਿੰਦੀ।
ਤੇ ਫਿਰ ਰਸੋਈ 'ਚ ਵੀ ਇੰਨਾ ਖਲਾਰਾ ਪਾ ਛੱਡਦੇ, ਹਰ ਰੋਜ਼ ਮੈਂ ਸਾਫ਼ ਕਰਕੇ ਜਾਂਦੀ ਹਾਂ, ਆਉਂਦਿਆਂ ਨੂੰ ਫੇਰ ਇੰਨਾ ਹੀ ਖਲਾਰਾ ਹੁੰਦਾ। ਕੀ ਇਹਨਾਂ ਦੇ ਸੌਦੇ ਪੱਤੇ ਵੀ ਨੀ ਸੂਤਰ ਆਉਂਦੇ। ਇਹਨਾਂ ਦਾ ਜੱਟਾਂ ਦਾ ਇਹੋ ਹਾਲ ਆ, ਲਿਫਾਫਿਆਂ 'ਚ ਲਿਆਉਂਦੇ ਆ ਤੇ ਸਾਡੇ ਵਰਗੇ ਗਰੀਬਾਂ ਨੇ ਲਿਆਉਣਾ ਹੀ ਲਿਆਉਣਾ। ਬਰਫ਼ ਪਾ ਦੇਵਾਂ ਕੌਲਾ। ਦਸ ਰੈਫ 'ਚ ਪਾਣੀ ਪੂਣੀ ਤੇ ਬੰਦਾ ਆਪ ਪਾ ਲੈਂਦਾ। ਅਸਲੋਂ ਇਹਨਾਂ ਨੇ ਮੈਨੂੰ ਤਾਂ ਲੋੜ ਨਾ ਨਾ ਹੋਵੇ, ਮੈਂ ਕਦੇ ਵੀ ਕੰਮ ਨਾ ਕਰਾਂ। ਇਹਨੇ ਤੇ ਮੈਨੂੰ ਸਗੋਂ ਜ਼ਿਆਦਾ ਹੀ ਮੈਂ ਕਰ ਖਰਾਬ ਕਰਦੀ। ਝਾੜੂ ਪੋਚੇ ਕੀਤੇ ਸੀ ਇਹਨੇ ਤੇ ਸਾਰੇ ਕਰਾਉਣ ਡੈ ਵੀ ਵੀ ਦਵਾ ਦਵ ਸਾਰੇ ਕਰ ਦਿਆ ਕਰਿਆ। ਅੱਜ ਮੈਂ ਕਰਦੀ ਨੀ ਦੀਦੀ, ਜੇ ਇੰਨਾ ਕੰਮ ਕਰਾਉਣਾ ਤਾਂ ਮੇਰੇ ਪੈਸੇ ਵਧਾ, ਮੈਂ ਇੰਨੇ ਪੈਸਿਆਂ ਦਾ ਕੰਮ ਨਹੀਂ ਕਰਨਾ।
ਹੈ ਕਰਮੋ, ਬਾਹਰ ਵੀ ਵੇਖ ਲੈ ਕੋਈ ਕਦੇ ਦੀ ਕੰਮ ਰਸੋਈ 'ਚ ਵੜੀ ਆ, ਕੰਮ ਬਾਕੀ ਕਿੰਨੇ ਕਰਨਾ?
ਦੀਦੀ ਹੁਣ ਰੈਫਰ 'ਚ ਪਾਣੀ ਪੂਣੀ ਪਾਇਆ, ਰਸੋਈ ਸਾਫ਼ ਕੀਤੀ ਆ, ਤੁਸੀਂ ਇੰਨਾ ਖਲਾਰਾ ਪਾਇਆ। ਅਸੀਂ ਮੈਂ ਹਰ ਰੋਜ਼ ਤੇ ਮੈਂ ਸਾਫ਼ ਕਰਕੇ ਜਾਂਦੀ, ਫੇਰ ਇੰਨਾ ਖਲਾਰਾ ਵਾ ਤੁਹਾਡੇ ਘਰ।
ਕੱਪੜੇ ਕੁੱਪੜੇ ਜੋੜ ਜਾਣੇ ਸੀ, ਕੱਪੜੇ ਕੱਲ ਵਾਲੇ ਵੀ ਤੇਰੇ ਪਏ ਆ।
ਦੀਦੀ ਕੱਪੜੇ ਕੁੱਪੜੇ ਤੇ ਜੋੜ ਲਿਆ ਕਰੋ। ਦੀਦੀ ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ।
ਮੈਂ ਕਿਹਾ ਵੀ ਤੁਸੀਂ ਇੰਨਾ, ਮੈਂ ਕੱਲ ਤੇ ਸਾਰੀ ਝਾੜੂ ਪੋਚੇ ਦੀ ਹੋਈ ਸੀਗੀ ਵੀ ਜੇ ਤੁਸੀਂ ਇੰਨਾ ਕੰਮ ਤੇ ਫਿਰ ਮੇਰੇ ਥੋੜੇ ਜਿਹੇ ਪੈਸੇ ਵਧਾਓ, ਹਜ਼ਾਰ ਰੁਪਈਏ ਚ ਕੌਣ ਕੰਮ ਕਰਦਾ ਇੰਨਾ?
ਹੂੰ।
ਕੱਪੜੇ ਵੀ ਮੈਂ ਧੋਤੇ, ਝਾੜੂ ਪੋਚਾ ਵੀ, ਫਿਰ ਰਸੋਈ ਦਾ ਸਾਰੀ ਸਾਫ਼ ਕੀਤੀ, ਪਾਣੀ ਰੈਫਰ ਚ ਪਾਇਆ। ਹੁਣ ਕੱਪੜੇ ਵੀ ਤੁਸੀਂ ਆ ਦੋ ਕਾ ਇਹ ਵੀ ਨਹੀਂ ਜੋੜੇ, ਵੀ ਤੁਸੀਂ ਮੈਨੂੰ ਉਡੀਕਦੇ ਰਹੇ ਵੀ ਉਹ ਹੀ ਆਣ ਕੇ ਕਰੇ।
ਨਹੀਂ ਵੇਖ ਕਰਮੋ, ਜੇ ਤੂੰ ਹੋਰ ਕਿਸੇ ਘਰ ਕੰਮ ਕਰਨ ਜਾਵੇਂ, ਤੈਨੂੰ ਕਹਿੰਦੇ ਪੂਰੇ ਬਣੇ ਪੈਸੇ ਦੇਣੇ ਆ। ਇੱਕ ਮਹੀਨੇ ਦਾ ਕੰਮ ਕਰ ਲਿਆ, ਅਗਲੇ ਮਹੀਨੇ ਫਿਰ ਪੈਸੇ ਦੇਣੇ ਆ।
ਦੀਦੀ ਇਹ ਤੁਹਾਡਾ ਭੁਲੇਖਾ ਵਾ, ਜਿੰਨਾ ਕੰਮ ਤੁਸੀਂ ਮੇਥੋਂ ਕਰਾਉਂਦੇ ਜੇ ਨਾ ਮੈਨੂੰ ਤਾਂ ਵੀਹ ਚੰਗ।
ਤੂੰ ਗਾਂਵ ਪੈਸੇ ਖੜਦੀ ਆ ਮੇਰੇ ਕੋਲ, ਮੈਂ ਤੈਨੂੰ ਦੋ ਹਜ਼ਾਰ ਰੁਪਏ ਦੇਣਾ, ਅਗਲੇ ਦੋਵਾਂ ਮਹੀਨਿਆਂ ਦਾ ਦੇਣਾ, ਕੋਈ ਵਿਆਜੀ ਦਿੰਦੇ ਨੇ।
ਦੀਦੀ ਮੈਂ ਤੁਹਾਡੇ ਘਰ ਆਉਣੀ ਆ ਨਾ, ਆਂਢ ਗੁਆਂਢ ਮੈਨੂੰ ਰੋਜ਼ ਆਵਾਜ਼ਾਂ ਮਾਰਦਾ, ਪੁੱਛਦਾ ਵੀ ਸਾਡਾ ਕੰਮ ਕਰ ਲਾ। ਮੈਂ ਤੇ ਤਾਂ ਨਹੀਂ ਕਰਦੀ ਵੀ ਮੇਰੇ ਕੋਲ ਇੱਕੋ ਘਰ ਦਾ ਹੁੰਦਾ, ਮੇਰੇ ਕੋਲ ਜ਼ਿਆਦਾ ਹੁੰਦਾ ਨਹੀਂ, ਮੇਰੇ ਨਿੱਕੇ ਨਿੱਕੇ ਬੱਚੇ ਵੀ ਆ। ਮੈਨੂੰ ਤੇ ਮੈਂ ਅੱਜ ਤੁਹਾਡਾ ਕੰਮ ਛੱਡਾਂ, ਮੈਨੂੰ ਤੁਹਾਡੇ ਗੁਆਂਢ ਕੰਮ ਮਿਲਦੇ ਆ ਵਾ।
ਨਹੀਂ ਕਰਮੋ, ਫਿਰ ਜੇ ਕਿਸੇ ਕੋਲ ਪੈਸੇ ਲੈਣ ਚਲੇ ਗਏ ਤਾਂ ਦੋ ਰੁਪਏ ਵਿਆਜ ਲਾਉਂਦੇ ਆ, ਪਿੰਡ 'ਚ ਪੰਜ ਪੰਜ ਰੁਪਏ ਲਾਉਂਦੇ ਆ ਵਿਆਜ।
ਤੇ ਦੀਦੀ ਤੁਸੀਂ ਆਪ ਦੱਸੋ ਫਿਰ ਹਜ਼ਾਰ ਰੁਪਈਏ ਚ ਇੰਨਾ ਕੰਮ ਕੌਣ ਕਰਦਾ ਵਾ? ਕਰਦਾ ਕੋਈ ਹਜ਼ਾਰ ਰੁਪਈਏ? ਹਜ਼ਾਰ ਰੁਪਈਆ ਅੱਜ ਕੱਲ ਕੀ ਚੀਜ਼ ਵਾ? ਇੱਕ ਉੱਤੋਂ ਅੱਤ ਦੀ ਗਰਮੀ, ਕਿਤੇ ਮੈਂ ਪਸੀਨੇ ਪਸੀਨੀ ਹੋਈ ਪਈ, ਨਿਆਣੇ ਮੇਰੇ ਨਿੱਕੇ ਨਿੱਕੇ। ਜੇ ਮੈਂ ਤੁਹਾਡੇ ਕੋਲ ਵੱਧ ਪੈਸੇ ਮੰਗ ਲਏ, ਤੁਸੀਂ ਮੈਨੂੰ ਛੱਤੀ ਸੌ ਗੱਲ ਸੁਣਾਈ। ਗਰੀਬ ਜ਼ਰੂਰ ਆ, ਇਹ ਥੋੜੀ ਵੀ ਅਸੀਂ ਗੱਲਾਂ ਕਰਾਉਣੀਆਂ।
ਆਪਦੀ ਮਿਹਨਤ ਕਰਕੇ ਖਾਂਦੇ ਆ।
ਵੇਖ ਕਰਮੋ, ਤੂੰ ਤਾਂ ਗੱਲਾਂ ਹੀ ਬਾਹਲੀਆਂ ਕਰਨ ਲੱਗ ਪਈ ਆ। ਵੇਖ ਲੈ ਜੇ ਤੇ ਸੂਤ ਆਉਂਦਾ ਵਾ ਕੰਮ ਤੇ ਨਹੀਂ ਮੈਂ ਫਿਰ ਕਿਸੇ ਹੋਰ ਨੂੰ ਲਾ ਲੈਨੀ ਆ।
ਕੋਈ ਨਹੀਂ ਦੀਦੀ, ਤੁਸੀਂ ਹੋਰ ਲਾ ਲਓ, ਤੁਸੀਂ ਰਹਿਣ ਦਿਓ ਮੈਨੂੰ ਦੋ ਹਜ਼ਾਰ ਰੁਪਈਆ ਦੇਣਾ। ਨਾਲੇ ਮੈਂ ਵੇਖੂੰਗੀ ਨਾ ਤੁਹਾਨੂੰ ਕੌਣ ਇੱਥੇ ਹਜ਼ਾਰ ਰੁਪਈਏ ਚ ਤੁਹਾਡੇ ਘਰੇ ਆ ਕੇ ਕੰਮ ਕਰਦੀ ਹੈ। ਮੈਂ ਨਹੀਂ ਆਉਂਦੀ ਸਵੇਰ ਤੋਂ ਤੁਹਾਡੇ ਸਾਜ ਜਿਹਾ।
ਮੈਂ ਸਵੇਰ ਤੋਂ ਦੱਸ ਮੈਨੂੰ ਐਡੀ ਛੇਤੀ ਕੋਈ ਲੱਭਣ ਦੇ, ਤੂੰ ਤਾਂ ਪੈਰ ਤੇ ਜਵਾਬ ਦੇਤਾ ਵਾ ਪਿੱਛੇ।
ਫਿਰ ਦੀਦੀ ਤੁਸੀਂ ਕੋਰੇ ਕਰਾਰੇ ਰਹਿੰਦੇ ਜੇ, ਮੈਂ ਤੁਹਾਨੂੰ ਕਦੀ ਕਿਸੇ ਕੰਮ ਤੋਂ ਜਵਾਬ ਨਹੀਂ ਦਿੱਤਾ।
ਹਜੇ ਤੇ ਇਸ ਮਹੀਨੇ ਦੇ ਜਿਹੜੇ ਮਹੀਨੇ ਦੇ ਪੈਸੇ ਗਏ ਉਹਦੇ ਤੇ ਪੰਦਰਾਂ ਦਿਨ ਰਹਿੰਦੇ ਤੇ ਸਵੇਰੇ ਕਿਵੇਂ ਹਟ ਜਾਏਂਗੀ?
ਦੀਦੀ ਅੱਜ ਮੇਰੇ ਦਿਨ ਪੂਰੇ ਹੋ ਗਏ, ਅੱਜ ਮੇਰਾ ਅਖੀਰਲਾ ਦਿਨ ਸੀਗਾ ਤੁਹਾਡੇ ਪੈਸਿਆਂ ਤੇ ਅੱਜ ਲੱਗੀ ਹਾਂ ਮੈਂ ਅੱਠ ਤਰੀਕ ਨੂੰ।
ਮੈਂ ਲਿਖੇ ਡਾਇਰੀ ਤੇ ਮੈਂ ਵੇਖੂੰ ਸਾਰੇ।
ਹਾਂਜੀ ਵੇਖ ਲਓ ਤੁਸੀਂ ਡਾਇਰੀ ਹੁਣੇ ਲਿਆ, ਮੈਂ ਤੁਹਾਨੂੰ ਕਦੀ ਜਵਾਬ ਨਹੀਂ ਕੰਮ ਤੋਂ ਦਿੱਤਾ।
ਨਹੀਂ ਮੈਂ
ਤੇ ਤੁਸੀਂ ਐ
ਕਿਉਂ ਤੂੰ ਪੰਦਰਾਂ ਤਰੀਕ ਤੋਂ ਲੱਗੀ ਹਾਂ ਤੇ ਪੰਦਰਾਂ ਨੂੰ ਤੇਰਾ ਮਹੀਨਾ ਹੋਇਆ, ਅੱਜ ਤੇ ਸਾਰੀ ਤੇਰੀ ਅੱਠ ਹੋਈ ਆ।
ਦੀਦੀ ਅੱਠ ਤਰੀਕ ਨੂੰ ਮਹੀਨਾ ਹੋਣਾ ਵਾ, ਤੁਹਾਨੂੰ ਭੁਲੇਖਾ ਜੇ। ਮੈਂ ਤਾਈਓ ਤੇ ਤੁਹਾਡੇ ਤੋਂ ਅੱਜ ਪੈਸੇ ਮੰਗੇ ਆ।
ਤੇ ਨਾਲੇ ਜਿਹੜੀਆਂ ਵਿੱਚ ਤੂੰ ਚਾਰ ਪੰਜ ਛੁੱਟੀਆਂ ਕੀਤੀਆਂ ਜਦੋਂ ਤੇਰੀ ਉੱਥੇ ਬਿਮਾਰ ਸੀ ਨਾਨੀ ਬਿਮਾਰੀ ਕੋ ਗਈ ਨੀ, ਉਹ ਵੀ ਛੁੱਟੀਆਂ ਵੀ ਕੱਟਣੀਆਂ ਜੇ।
ਤੁਸੀਂ ਦੀਦੀ ਵੱਧ ਤੋਂ ਵੱਧ ਨਾ ਇੰਨਾ ਮਾ ਇੰਨਾ ਮਹਾਰਾਜ ਨੇ ਤੁਹਾਨੂੰ ਦਿੱਤਾ ਰਿਜ਼ਕ ਪਾਣੀ, ਜੇ ਵੱਧ ਤੋਂ ਵੱਧ ਤੁਸੀਂ ਮੇਰੇ ਸੌ ਪੰਜਾਹ ਕੱਟ ਲਓ, ਹੋਰ ਕੀ ਕਰਨਾ ਜੇ। ਚਲੋ ਜੇ ਤੁਹਾਡੀ ਪੂਰੀ ਪੈ ਜੂਗੀ ਤੇ ਨਾਲੇ ਇੰਨਾ ਮੈਂ ਤੁਸੀਂ
ਪੈਸੇ ਨਾ ਚੱਲ, ਨਾਲੇ ਤੂੰ ਕੱਟਣ ਕਟਾਈ ਦਾ ਨਾ ਕਰ, ਮੇਰੇ ਆਹ ਦੋ ਮਹੀਨੇ ਤੇ ਲਾ, ਫਿਰ ਜਿਹੜੇ ਤੂੰ ਗਾਂਹ ਪੈਸੇ ਫੜਨੇ ਆ।
ਨਹੀਂ ਦੀਦੀ ਤੁਸੀਂ ਮੈਨੂੰ ਏਦਾਂ ਦਬਕੇ ਮਾਰਦੇ, ਮੈਂ ਹੋਰ ਲਾ ਲੈਣੀ ਹੋਰ ਲਾ ਲੈਣੀ। ਤੁਸੀਂ ਜਿਹੜਾ ਕੰਮ ਕਹਿੰਦੇ ਜੇ ਮੈਂ ਉਹੀ ਚੁੱਪ ਕਰਕੇ ਕਰ ਜਾਂਦੀ ਵੀ ਚੱਲ ਕੋਈ ਨਹੀਂ ਦੀਦੀ ਮੇਰੀ ਇਹਨਾਂ ਨਾਲ ਬਣੀ ਆ। ਇਹ ਤੁਸੀਂ ਫਿਰ ਮੇਰਾ ਮਨ ਨਹੀਂ ਦੁਖਦਾ ਜਦੋਂ ਤੁਸੀਂ ਨਿੱਕੀ ਨਿੱਕੀ ਗੱਲ ਕਰਦੇ, ਮੈਂ ਹੋਰ ਕਿਸੇ ਲਾ ਲੈਣਾ, ਮੈਂ ਹੋਰ ਕਿਸੇ ਲਾ ਲੈਣਾ। ਦੀਦੀ ਜੇ ਤੁਹਾਨੂੰ ਨਹੀਂ ਨਾ ਕੰਮ ਵਾਲੀਆਂ ਦੀ ਥੋੜ ਤੇ ਕੰਮ ਦੀ ਮੈਨੂੰ ਵੀ ਨਹੀਂ ਥੋੜ। ਮੈਂ ਤਾਂ ਤੁਹਾਡੇ ਸਾਹਮਣੇ ਸਵੇਰੇ ਗੁਆਂਢ ਕਰਨ ਆ ਜਾਊਂਗੀ।
ਮੈਂ ਤੈਨੂੰ ਦੁੱਧ ਵੀ ਵੱਧ ਪਾ ਕੇ ਦਿੰਨੀ, ਅਗਲੀਆਂ ਦੁੱਧ ਵੀ ਥੋੜਾ ਜਿਹਾ ਪਾ ਕੇ ਦਿੰਦੀਆਂ। ਮੈਂ ਨਹੀਂ ਚੱਲ ਕੋਈ ਨੀ ਨਿਆਣੇ ਆ।
ਤੇ ਦੀਦੀ ਮੈਂ ਜਵਾਬ ਵੀ ਤਾਂ ਹੀ ਨਹੀਂ ਤੁਹਾਨੂੰ ਦਿੰਦੀ, ਮੈਨੂੰ ਪਤਾ ਤੁਸੀਂ ਪਾ ਦਿੰਦੇ ਜੇ।
ਲੈ ਹਾਂ ਇਹਨੂੰ ਕਿੱਥੋਂ, ਇਹ ਤਾਂ ਉਲਟਾ ਹੀ ਹੋ ਗਈ ਆ। ਇਹ ਤਾਂ ਅੱਜ ਜਿਵੇਂ ਘਰੋਂ ਹੀ ਗਰਮ ਆਈ ਆ। ਇਹਦਾ ਨੀ ਮਾੜੀ ਨਾ ਤੇ ਮੈਨੂੰ ਅੱਜੇ ਕੰਮ ਵਾਲੀ ਕਿੱਥੋਂ ਲੱਭਣੀ ਹੈ? ਇੱਕ ਹਜ਼ਾਰ ਰੁਪਈਆ ਸੌ ਦੋ ਸੌ ਵਧਾ ਦਿੰਨੀ ਆ। ਮੈਨੂੰ ਕਹਿੰਦੀ ਵੀ ਸੌ ਦੋ ਸੌ ਕੁ ਰੁਪਈਆ ਬਾਰਾਂ ਸੌ ਕਰ ਦਿੰਨੀ ਆ ਤੇ ਫੇਰ ਕੰਮ ਚੱਲਣਾ, ਓਦਾਂ ਨੀ ਸੂਤ ਆਉਣਾ। ਮੈਂ ਦੱਸ ਆਪੇ ਕਿੱਦਾਂ ਕਰੂੰ ਤੇ ਨਾ ਕੋਈ ਏਡੀ ਚੰਗੀ ਮਿਲਣੀ ਆ, ਕੰਮ ਵੀ ਸਫਾਈ ਵਾਲਾ ਕਰਦੀ ਆ, ਸਾਰਾ ਹੀ ਕੰਮ ਕਰ ਜਾਂਦੀ ਆ। ਆ ਇੱਕੋ ਹੀ ਮਾੜੀ ਆ ਤਾਂ ਨਿਆਣੇ ਚੁੱਕ ਲੈਂਦੀ ਆ ਆਪਦੇ ਦਰਾਣੀ ਦੇ ਨੁਕਸਾਨ ਬੜਾ। ਇਹਨੂੰ ਮੈਨੂੰ ਆਖੂੰਗੀ ਪੈਸੇ ਤੇ ਤੇਰੇ ਦੇ ਨੀ ਵਧਾ ਤੇ ਨਿਆਣੇ ਨਾ ਤੂੰ ਲਿਆਇਆ ਕਰ।
ਦੀਦੀ ਇਹ ਦੁੱਧ ਪਾ ਦੋ, ਮੈਂ ਜਾਵਾਂ।
ਲਿਆ ਪਾ ਦਾ।
ਪਾ ਦੋ।
ਨਾਲੇ ਕਰਮੋ ਤੂੰ ਐ ਕਰ, ਹਟਣਾ ਨੀ ਗਾ ਤੂੰ, ਮੈਂ ਤੇਰੇ ਚੱਲ ਬਾਰਾਂ ਸੌ ਰੁਪਈਆ ਕਰ ਦਿੰਨੀ ਆ, ਆ ਜਾਵੀਂ ਸਵੇਰ ਤੋਂ।
ਹਾਂਜੀ। ਨਹੀਂ ਦੀਦੀ ਨਾ ਦੀਦੀ ਦੁੱਧ ਪਾ ਦੋ।
ਚੱਲ ਰਸੋਈ ਚ ਰਸੋਈ ਚ ਪਾ ਦਿੰਨੀ ਮੈਂ ਦੁੱਧ ਤੈਨੂੰ, ਤੇ ਨਾਲੇ ਤੂੰ ਐ ਕਰ ਵੀ ਮੈਂ ਬਾਰਾਂ ਸੌ ਰੁਪਈਆ ਤੇਰਾ ਕਰ ਦਿੰਨੀ ਆ।
ਦੀਦੀ ਨਾ ਤੁਹਾਡੀ ਨਾ ਮੇਰੀ, ਮੈਂ ਤੁਹਾਡਾ ਸਾਰਾ ਕੰਮ ਜਿਵੇਂ ਮੈਂ ਹੁਣ ਕਰਦੀ ਮੈਂ ਐਵੇਂ ਕਰੂੰਗੀ। ਰੁਪਈਆ ਮੈਂ ਸਤਾਰਾਂ ਸੌ ਲੈਣਾ ਜੀ।
ਕਰਮੋ ਸਤਾਰਾਂ ਸੌ ਤੇ ਬਹੁਤ ਜ਼ਿਆਦੇ ਆ।
ਦੀਦੀ ਬਹੁਤ ਗਰਮੀ ਹੈ, ਸਿਆਲ 'ਚ ਮੈਂ ਘਟਾ ਦੂੰਗੀ, ਚਲੋ ਸਿਆਲ 'ਚ ਠੰਡ ਹੁੰਦੀ, ਮੇਰਾ ਮਰਨ ਹੋਣ ਡਿਆ, ਵੇਖੋ ਮੇਰੇ ਸਾਰੇ ਕੱਪੜੇ।
ਤੇ ਫਿਰ ਮੈਂ ਜਿਹੜਾ ਦੁੱਧ ਦੇਣੀ ਇਹ ਨੀ ਮੈਂ ਗਲਾਸ ਦੇਣਾ, ਸਤਾਰਾਂ ਸੌ ਰੁਪਈਆ ਦਊਂ।
ਦੀ ਦੁੱਧ ਤਾਂ ਦੀਦੀ ਸਾਰੇ ਦਿੰਦੇ, ਫਿਰ ਜੇ ਦੁੱਧ ਨਹੀਂ ਦੇਣਾ ਫਿਰ ਦੋ ਹਜ਼ਾਰ ਕਰ ਦੋ, ਮੈਂ ਕਿਤੇ ਮੁੱਲ ਲੈ ਲਿਆ ਕਰੂੰਗੀ।
ਫਿਰ ਤੂੰ ਤੇ ਪੈਸੇ ਵੀ ਬੜੇ ਵਧਾ ਲਏ ਆ ਤੇ ਆ ਤੇ ਕੰਮ ਔਖਾ ਹੀ ਆ। ਤੂੰ ਤੇ ਆਨੀ ਪੈਸੇ ਵੀ ਸਤਾਰਾਂ ਸੌ, ਮੈਂ ਤੇ ਰਾਤ ਨੂੰ ਕਰੂੰਗੀ ਗੱਲ ਇਹਨਾਂ ਨਾਲ ਵੀ ਕਿੱਦਾਂ ਆਂਦੇ ਆ।
ਨਹੀਂ ਮੈਂ ਜੇ ਮੈਨੂੰ ਸਤਾਰਾਂ ਸੌ ਰੁਪਈਆ ਦੇਣਾ ਮੈਂ ਸਵੇਰੇ ਆ ਜਾਊਂਗੀ ਤੇ ਮੈਂ ਨਹੀਂ ਆਉਣਾ। ਮੈਂ ਨਾਲੇ ਇੰਨਾ ਕੰਮ ਕਰਦੀ, ਨਾਲੇ ਤੁਸੀਂ ਮੇਰੇ ਨਾਲ ਐਵੇਂ ਖਿਜੋ ਖਿਜੋ ਗੱਲਾਂ ਕਰਦੇ ਜੇ।
ਆ ਮੈਂ ਮੁੱਲ ਦਾ ਦੁੱਧ ਵੀ ਲੈਣੀ ਤੈਨੂੰ ਤਾਂ ਵੀ ਵਿੱਚੋਂ ਦੁੱਧ ਦੇਣੀ ਦੇਣੀ ਆ ਵੀ ਚੱਲ ਕੋਈ ਨੀ ਆ।
ਦੀਦੀ ਮੁੱਲ ਦਾ ਕਿਉਂ ਲੈਂਦੇ, ਮਹਾਰਾਜ ਨੇ ਸੋਹਣਾ ਰਿਜ਼ਕ ਦਿੱਤਾ, ਮੈਂ ਡੰਗਰ ਬੱਝੇ ਤੁਹਾਡੇ, ਮੈਨੂੰ ਭਲਾ ਪਤਾ ਨੀ ਗਾ।
ਉਹ ਕਿ- ਉਹ ਕਿਹੜਾ ਇੰਨਾ ਦਿੰਦੇ, ਉਸਕਾ ਦੁੱਧ ਪਾ ਕੇ ਤੇ ਅਸੀਂ ਵੀ ਸੌਦਾ ਪਤਾ ਦੁੱਧ ਤੋਂ ਹੀ ਲਿਆਉਣਾ ਵਾ।
ਆ ਵੇਖ ਲਓ ਹੁਣ ਜਿਹੜਾ ਤੁਹਾਡਾ ਗਲਾਸ ਭਰਿਆ ਦੁੱਧ ਦਾ ਵਾ। ਅੱਧਾ ਕੱਪ ਦੁੱਧ ਦਾ ਜੇ।
ਚੱਲ ਕੋਈ ਨੀ।
ਚੰਗਾ ਦੀਦੀ ਫਿਰ ਮੈਨੂੰ
ਸਵੇਰੇ ਵੱਧ ਪਾ ਦੂੰ, ਅੱਜ ਥੋੜਾ ਜਿਹਾ ਕੱਟ ਬਿੱਲੀ ਜੂਠਾ ਕਰ ਗਈ ਸੀ, ਤੂੰ ਡੋਲਣ ਪਿਆ।
ਚਲ ਮੈਨੂੰ ਦੱਸ ਦਿਓ ਫਿਰ, ਮੈਨੂੰ ਫੋਨ ਕਰ ਦਿਓ ਜੇ ਸਵੇਰੇ ਕੋਈ ਤਾਂ ਜੇ ਵੀਰ ਮੰਗ ਕੇ।
ਆ ਜਾਵੀਂ ਤੂੰ ਕੰਮ ਤੇ, ਦੱਸਣਾ ਕੀ ਆ ਤੈਨੂੰ, ਪੱਕੀ ਹੂੰ ਹੁਣ।
ਚਲੋ ਠੀਕ ਆ, ਕੱਪੜੇ ਵੇਖ ਛੱਡਿਓ ਫਿਰ ਨਿਆਣਿਆਂ ਦੇ ਜੇ ਹੋਏ।
ਮੈਂ ਸਵੇਰੇ ਵੇਖ ਲੂੰਗੀ।
ਠੀਕ।
ਬਾਲਾ ਹੀ ਮੂੰਹ ਮਾਰੀ ਜਾਂਦੀ ਏ ਤੇ ਹੈਂ ਸਤਾਰਾਂ ਸੌ ਰੁਪਈਆ, ਇਹ ਤਾਂ ਸਰਦਾਰਨੀ ਬਣ ਗਈ।